ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਰਾਗ ਮਹੱਲਾ ਪਹਿਲਾ। ਲੇਖੈ ਬੋਲਣ ਬੋਲਣਾ, ਲੇਖੈ ਖਾਣਾ ਖਾਉ।
ਇਹ ਸਾਰੇ ਲੇਖੈ ਪਦ ਜਿਹੜੇ ਨੇ, ਉੱਥੇ ਯਮਕ ਲਾ ਕੇ ਉਚਾਰਨ ਕਰਨਾ ਹੈ। ਲੇਖੈ ਬੋਲਣ ਬੋਲਣਾ, ਲੇਖੈ ਖਾਣਾ ਖਾਓ।
ਲੇਖੈ ਵਾਟ ਚਲਾਈਆ, ਲੇਖੈ ਸੁਣ ਵੇਖਾਉ।
ਸੁਣਵੇ ਇਕੱਠਾ ਨਹੀਂ ਬੋਲ ਦੇਣਾ, ਵੱਖਰਾ ਪਦ ਉਚਾਰਨ ਕਰਨਾ ਹੈ। ਲੇਖੈ ਵਾਟ ਚਲਾਈਆ, ਇੱਥੇ ਵਿਸਰਾਮ। ਲੇਖੈ ਸੁਣ ਵਿਖਾਓ, ਆਮ ਨਾ ਸੁਣ ਵੇਖਾਓ ਕਹਿ ਜਾਂਦੇ ਹਨ।
ਲੇਖੈ ਸਾਹ ਲਵਾਈਐ।
ਜੀ ਸਾਹ, ਸਾਹਾ ਕੰਨਾ ਨਹੀਂ ਵਧਾ ਦੇਣਾ ਨਾਲ, ਕੰਨਾ ਵਧਾ ਕੇ ਹਾਹਾ ਸਾਹ। ਲਿਖੈ ਸਾਹ ਲਵਾਈਐ।
ਪੜੇ ਕੇ ਪੁੱਛਣ ਜਾਉ।
ਪੜੇ ਕਿ ਪੁੱਛਣ ਜਾਓ।
ਬਾਬਾ ਮਾਇਆ ਰਚਨਾ ਧੋਹ, ਅੰਧੈ ਨਾਮ ਵਿਸਾਰਿਆ, ਨਾ ਤਿਸ ਇਹ ਨਾ ਓਹ।
ਇਹ ਯਾਦ ਰੱਖਣ ਵਾਲੀ ਯਮਕ ਹੈ, ਅੰਧਾ ਨਾਮ ਨਹੀਂ ਕਹਿ ਦੇਣਾ। ਅੰਧਾ ਨਾਮ ਵਿਸਾਰਿਆ, ਨਾ ਤਿਸ ਇਹ ਨਾ ਉਹ।
ਰਹਾਉ। ਜੀਵਨ ਮਰਣਾ ਜਾਇ ਕੈ, ਇਥੈ ਖਾਜੈ ਕਾਲ। ਜਿਥੈ ਬਹਿ ਸਮਝਾਈਐ, ਤਿਥੈ ਕੋਈ ਨਾ ਚੱਲਿਓ ਨਾਲ। ਰੋਵਣ ਵਾਲੇ ਜੇਤੜੇ, ਸਭ ਬੰਨਹਿ ਪੰਡ ਪਰਾਲ।
ਸਭ ਬੰਨੈ ਹੈ, ਸਭ ਬੰਨੈ ਹੈ ਪੰਡ ਪਰਾਲ।
ਸਭ ਕੋ ਆਖੈ ਬਹੁਤ ਬਹੁਤ, ਘਟ ਨਾ ਆਖੈ ਕੋਏ। ਕੀਮਤ ਕਿਨੈ ਨਾ ਪਾਈਆ, ਕਹਿਣ ਨਾ ਵੱਡਾ ਹੋਏ।
ਹਾਂਜੀ, ਕਹਿਣ ਨਾ ਵੱਡਾ ਹੋਏ।
ਸਾਚਾ ਸਾਹਿਬ ਏਕ ਤੂ, ਹੋਰ ਜੀਆ ਕੇਤੇ ਲੋ।
ਜਿਆਦਾ ਸਾਹਿਬ ਪਦ ਹੀ ਆਉਂਦਾ, ਸੱਸੇ ਕੰਨਾ ਹਾਹੀ ਸਿ- ਸਿਆਰੀ ਬੱਬਾ ਸਾਹਿਬ। ਇੱਥੇ ਸਾਹਿਬ ਹੈ, ਧਿਆਨ ਨਾਲ ਉਚਾਰਨ ਕਰਨਾ ਹੈ। ਸੱਸੇ ਕੰਨਾ ਹਾਹਾ ਬੱਬਾ ਔਂਕੜ ਸਾਹਿਬ ਬੋਲਣਾ ਹੈ, ਸਾਹਿਬ ਨਹੀਂ ਕਹਿਣਾ ਹੈ। ਸਾਚਾ ਸਾਹਿਬ ਏਕ ਤੂ, ਹੋਰ ਜੀਆ ਕੀਤੇ ਲੋ।
ਨੀਚਾ ਅੰਦਰ ਨੀਚ ਜਾਤ, ਨੀਚੀ ਹੂ ਅਤ ਨੀਚ।
ਆਤ ਪੋਲਾ ਹੀ ਬੋਲਣਾ ਹੈ। ਨੀਚੀ ਹੂ ਆਤ ਨੀਚ, ਅਤ ਨਹੀਂ ਕਹਿਣਾ। ਅਤ ਉੱਥੇ ਆਉਂਦਾ ਜਿਵੇਂ ਅੱਤੀ ਹੂ ਧੱਕਾ ਖਾਏ, ਅੱਤ ਚੱਕਣੀ ਆ ਨਹੀਂ ਹੈ।
ਨਾਨਕ ਤੇਨ ਕੈ ਸੰਗ ਸਾਥ, ਵੱਡਿਆ ਸਿਓ ਕਿਆ ਰੀਸ। ਜਿੱਥੈ ਨੀਚ ਸਮਾਲੀਅਨ, ਤਿੱਥੈ ਨਦਰ ਤੇਰੀ ਬਖਸ਼ੀਸ।
ਸ੍ਰੀ ਰਾਗ ਮਹੱਲਾ ਪਹਿਲਾ।
ਲੱਭ ਕੁੱਤਾ ਕੂੜ ਚੂਹੜਾ, ਠੱਗ ਖਾਦਾ ਮੁਰਦਾਰ। ਲੱਭ ਕਸ ਕੇ ਬੋਲਣਾ, ਲੱਭ ਕੁੱਤਾ ਕੂੜ ਚੂਹੜਾ, ਚੂੜਾ ਨਹੀਂ ਕਹਿ ਦੇਣਾ, ਸਿੱਧਾ ਹੀ ਹਾਹਾ ਵੀ ਵਿੱਚ ਆ ਕੇ ਉਚਾਰਨ ਕਰਨਾ, ਚੂਹੜਾ। ਠੱਗ ਖਾਦਾ ਖਾਦਾ ਮੁਰਦਾਰ। ਪਰ ਨਿੰਦਾ ਪਰ ਮਲ ਮੁਖ ਸੁਦੀ, ਅਗਨ ਕ੍ਰੋਧ ਚੰਡਾਲ। ਇਹ ਵੀ ਪਰ ਨਿੰਦਾ, ਪਰਮਲ ਇਕੱਠਾ ਨਹੀਂ ਕਹਿ ਦੇਣਾ, ਪਰ ਮਲ, ਮਲ ਪੋਲਾ ਹੀ ਬੋਲਣਾ ਹੈ, ਮੈਲ ਦਾ ਵਾਚਕ ਹੈ ਪਰਾਈ ਮੈਲ। ਜੇ ਮੱਲ ਕਹਿ ਦਾਂਗੇ ਤਾਂ ਉਸ ਦਾ ਅਰਥ ਹੋ ਜਾਏਗਾ ਘੋਲੀ, ਪਹਿਲਵਾਨ। ਮੁਖ ਸੁਧੀ, ਸੁਧੀ ਵੀ ਪੋਲਾ ਬੋਲਣਾ, ਸੁੱਧੀ ਨਹੀਂ ਕਹਿਣਾ। ਅਗਨ ਕ੍ਰੋਧ ਚੰਡਾਲ। ਰਾਸ ਕਸ ਆਪ ਸਲਾਹਣਾ, ਇਹ ਕਰਮ ਮੇਰੇ ਕਰਤਾਰ। ਇਹ ਕਰਮ ਮੇਰੇ, ਇੱਥੇ ਠਮਕ ਲਾ ਦੇਣੀ ਹੈ, ਕਰਤਾਰ। ਬਾਬਾ ਬੋਲੀਐ ਪਤ ਹੋਏ, ਊਤਮ ਸੇ ਦਰ ਊਤਮ ਕਹੀਐ ਹੈ, ਨੀਚ ਕਰਮ ਬਹਿ ਰੋਏ। ਰਹਾਉ। ਰਸ ਸੋਇਨਾ ਰਸ ਰੂਪਾ ਕਾਮਣ, ਰਸ ਪਰਮਲ ਕੀ ਵਾਸ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਰਸ ਸੋਇਨਾ ਔਂਕੜ ਨਾਲ ਬੋਲਣਾ ਛੇਤੀ, ਸੋਇਨਾ, ਸੋਏ ਨਾ ਹੋੜਾ ਨਹੀਂ ਲਾਉਣਾ। ਰਸ ਸੋਇਨਾ ਰਸ ਰੂਪਾ ਕਾਮਣ, ਇੱਥੇ ਵਿਸਰਾਮ ਲਾ ਦੇਣਾ। ਰਸ ਪਰਮਲ ਕੀ ਵਾਸ, ਪਰਮਲ ਇੱਥੇ ਪਾਠ ਇਕੱਠਾ ਹੀ ਹੈ। ਰਸ ਘੋੜੇ ਰਸ ਸੇਜਾ ਮੰਦਰ, ਰਸ ਮੀਠਾ ਰਸ ਮਾਸ। ਇਹ ਰਸ ਜਿਹੜਾ ਪਦ ਹੈ ਇਹ ਪੋਲਾ ਹੀ ਉਚਾਰਨ ਕਰਨਾ, ਰਸ ਨਹੀਂ ਕਹਿਣਾ। ਏਤੇ ਰਸ ਸਰੀਰ ਕੇ ਕੈ ਘਟ ਨਾਮ ਨਿਵਾਸ। ਜਿਤ ਬੋਲਿਆ ਪਤ ਪਾਈਐ ਸੋ ਬੋਲਿਆ ਪਰਵਾਣ। ਫਿੱਕਾ ਬੋਲ ਵਿਗੁਚਣਾ ਸੁਣ ਮੂਰਖ ਮਨ ਅਜਾਣ। ਜੋ ਤਿਸ ਭਾਵ ਹੈ ਸੇ ਭਲੇ, ਹੋਰ ਕਿ ਕਹਿਣ ਵਖਾਣ। ਤੇਨ ਮਤ ਤੇਨ ਪਤ ਤੇਨ ਧਨ ਪੱਲੇ, ਜੇਨ ਹਿਰਦੈ ਰਹਿਆ ਸਮਾਏ। ਤੇਨ ਕਾ ਕਿਆ ਸਾਲਾਹਣਾ, ਅਵਰ ਸਵਾਲਿਓ ਕਾਏ, ਅਵਰ ਸਵਾਲਿਓ ਕਾਏ। ਨਾਨਕ ਨਦਰੀ ਬਾਹਰੇ, ਰਾਚਹਿ ਦਾਨ ਨ ਨਾਏ। ਇਹ ਧਿਆਨ ਨਾਲ ਉਚਾਰਨ ਕਰਨਾ ਹੈ। ਨਾਨਕ ਨਦਰੀ ਬਾਹਰੇ। ਧੰਨ ਗੁਰੂ ਨਾਨਕ ਦੇਵ ਮਹਾਰਾਜ ਫਰਮਾਉਂਦੇ ਨੇ, ਜਿਹੜੇ ਵਾਹਿਗੁਰੂ ਦੀ ਨਦਰ ਤੋਂ, ਬਖਸ਼ਿਸ਼ ਤੋਂ ਬਾਹਰ ਹਨ, ਉਹ ਰਾਚਹਿ ਦਾਨ, ਪਰਮੇਸ਼ਰ ਦੇ ਦਿੱਤੇ ਹੋਏ ਦਾਨ ਦੇ ਵਿੱਚ ਰਚ ਜਾਂਦੇ ਨੇ, ਖਚਤ ਪਚਤ ਹੋ ਜਾਂਦੇ ਨੇ। ਨਾ ਨਾਏ, ਨਾਮ ਚ ਨਹੀਂ ਰਚਦੇ ਹਨ। ਇਸ ਕਰਕੇ ਜੇ ਇੰਜ ਬੋਲ ਦਿੱਤਾ ਰਚ ਹੈ ਦਾਨ ਨਾ, ਤਾਂ ਉਹਦਾ ਅਰਥ ਜ਼ਮੀਨ ਅਸਮਾਨ ਦਾ ਅੰਤਰ ਹੋ ਜਾਏਗਾ। ਇਸ ਕਰਕੇ ਰਚ ਹੈ ਦਾਨ, ਇੱਥੇ ਠਮਕ ਲਾ ਦੇਣੀ ਹੈ, ਫਿਰ ਬੋਲਣਾ ਨਾ ਨਾਏ।
ਸ੍ਰੀ ਰਾਗ ਮਹੱਲਾ ਪਹਿਲਾ। ਅਮਲ ਗਲੋਲਾ ਕੂੜ ਕਾ ਦਿੱਤਾ ਦੇਵਨਹਾਰ, ਮੱਤੀ ਮਰਨ ਵਿਸਾਰਿਆ, ਖੁਸ਼ੀ ਕੀਤੀ ਦਿਨ ਚਾਰ।
ਹਾਂਜੀ, ਮੱਤੀ ਇੱਥੇ ਯਮਕ ਲਾ ਦੇਣੀ ਹੈ। ਮੱਤੀ ਪਦ ਕਸ ਕੇ ਬੋਲਣਾ ਹੈ। ਮੱਤੀ ਮਰਨ ਵਿਸਾਰਿਆ, ਖੁਸ਼ੀ ਕੀਤੀ ਦਿਨ ਚਾਰ।
ਸੱਚ ਮਿਲਿਆ ਤਿਨ ਸੋਫੀਆ, ਰਾਖਣ ਕੋ ਦਰਬਾਰ।
ਹਾਂਜੀ, ਸੋਫੀਆ ਉਚਾਰਨ ਕਰਨਾ ਹੈ ਫੱਫੇ ਦੇ ਨਾਲ। ਸੱਚ ਮਿਲਿਆ ਤਿਨ ਸੋਫੀਆ, ਰਾਖਣ ਕਉ ਦਰਬਾਰ। ਇੱਥੇ ਵਾਵੇ ਨਾਲ ਬੋਲਣਾ ਹੈ, ਦਰਬਾਰ ਨਹੀਂ ਕਹਿਣਾ।
ਨਾਨਕ ਸਾਚੇ ਕੋ ਸੱਚ ਜਾਣ, ਜਿਤ ਸੇਵਿਐ ਸੁਖ ਪਾਈਐ, ਤੇਰੀ ਦਰਗਹਿ ਚੱਲੈ ਮਾਣ। ਰਹਾਉ। ਸੱਚ ਸਰਾ ਗੁੜ ਬਾਹਰਾ, ਜਿਸ ਵਿੱਚ ਸੱਚਾ ਨਾਉ, ਸੁਣਹਿ ਵਖਾਣਹਿ ਜੇਤੜੇ, ਹਉ ਤਿਨ ਬਲਿਹਾਰੈ ਜਾਉ।
ਹਾਂਜੀ, ਸੁਣੈ ਵਖਾਣ ਹੈ ਜਿੱਤੜੇ, ਇੱਥੇ ਵਿਸਰਾਮ। ਹਉ ਤਿਨ ਬਲਿਹਾਰੈ ਜਾਉ।
ਤਾ ਮਨ ਖੀਵਾ ਜਾਣੀਐ, ਜਾ ਮਹਿਲੀ ਪਾਏ ਥਾਉ।
ਤਾ ਪਦ ਤੇ ਜਾ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ।
ਨਾਉ ਨੀਰ ਚੰਗਿਆਈਆ, ਸਤ ਪਰਮਲ ਤਨ ਵਾਸ। ਤਾ ਮੁਖ ਹੋਵੈ ਉਜਲਾ, ਲੱਖ ਲੱਖ ਦਾਤੀ ਇੱਕ ਦਾਤ। ਦੂਖ ਤਿਸੈ ਪਹਿ ਆਖੀਐ ਹੈ, ਸੂਖ ਜਿਸੈ ਹੀ ਪਾਸ। ਸੋ ਕਿਉ ਮਨਹੁ ਵਿਸਾਰੀਐ, ਜਾ ਕੇ ਜੀਅ ਪ੍ਰਾਣ।
ਜੀ, ਸੋ ਕਿਉ ਇਕੱਠਾ ਨਹੀਂ ਕਹਿ ਦੇਣਾ, ਸੋ ਪਦ ਤੇ ਵੀ ਯਮਕ ਲਾ ਕੇ ਬੋਲਣਾ। ਸੋ ਕਿਉ ਮਨਹੁ ਵਿਸਾਰੀਐ, ਜਿਸ ਕੇ ਜਾ ਕੇ ਜੀ ਪ੍ਰਾਣ।
ਤਿਸ ਵਿਣ ਸਭ ਅਪਵਿੱਤਰ ਹੈ, ਜੇਤਾ ਪਹਿਨਣ ਖਾਣ। ਹੋਰ ਗੱਲਾਂ ਸਭ ਕੂੜੀਆ, ਤੁਧ ਭਾਵੈ ਪਰਵਾਣ।
ਸ੍ਰੀ ਰਾਗ ਮਹੱਲ ਪਹਿਲਾ।
ਜੀ, ਇੱਥੇ ਮਹੱਲ ਹੀ ਉਚਾਰਨ ਕਰਨਾ ਹੈ। ਇਹ ਚਾਰ ਥਾਵਾਂ ਤੇ ਮਹੱਲ ਪਦ ਆਉਂਦਾ ਹੈ। ਤਿੰਨ ਵਾਰੀ ਤਾਂ ਸ੍ਰੀ ਰਾਗ ਦੇ ਵਿੱਚ ਹੀ ਆਉਂਦਾ ਹੈ, ਸੋਲਾਂ ਅੰਗ ਤੇ, ਅਠਾਰਾਂ ਅੰਗ ਤੇ, ਉੱਨੀ ਅੰਗ ਤੇ, ਇੱਕ ਬਸੰਤ ਕੀ ਵਾਰ ਮਹੱਲ ਪੰਜਵਾ। ਇਸ ਕਰਕੇ ਇੱਥੇ ਮਹੱਲਾ ਨਹੀਂ ਕਹਿਣਾ, ਮਹੱਲ ਉਚਾਰਨ ਕਰਨਾ।
ਜਾਲ ਮੋਹ ਘਸ ਮਸ ਕਰ, ਮਤ ਕਾਗਦ ਕਰ ਸਾਰ।
ਜਾਲ ਮੋਹ ਕਾਸ, ਇਹ ਪੋਲਾ ਹੀ ਬੋਲਣਾ। ਮਸ ਕਰ, ਮਸ ਪਦ ਜਿਹੜਾ ਨਾ ਥੋੜਾ ਜਿਹਾ ਕਸ ਕੇ ਬੋਲਣਾ ਹੈ। ਘਸ ਕੇ ਸਿਆਹੀ ਬਣਾਉਣਾ ਕਰ।
ਮਤ ਕਾਗਦ ਕਰ ਸਾਰ, ਜਿਹੜਾ ਸ੍ਰੇਸ਼ਟ ਮਤ ਹੈ ਉਸ ਨੂੰ ਕਾਗਜ਼ ਬਣਾਉਣਾ ਕਰ।
ਭਾਉ ਕਲਮ ਕਰ ਚਿਤ ਲੇਖਾਰੀ, ਗੁਰ ਪੁੱਛ ਲਿਖ ਵਿਚਾਰ।
ਹਾਂ, ਭਾਉ ਕਲਮ ਕਰ ਚਿੱਤ ਲਿਖਾਰੀ, ਗੋਪਾਲ ਪਾਂਧੇ ਨੂੰ ਇਹ ਸ਼ਬਦ ਦੁਆਰਾ ਮਹਾਰਾਜ ਨੇ ਉਪਦੇਸ਼ ਦਿੱਤਾ। ਭਾਉ ਕਲਮ ਕਰ ਚਿੱਤ ਲਿਖਾਰੀ, ਗੁਰ ਪੁੱਛ ਲਿਖ ਵਿਚਾਰ।
ਲਿਖ ਨਾਮ ਸਾਲਾਹ ਲਿਖ, ਲਿਖ ਅੰਤ ਨ ਪਾਰਾਵਾਰ।
ਇਸੇ ਤਰ੍ਹਾਂ ਵਿਸਰਾਮ ਲਾਉਣਾ ਹੈ, ਇਉਂ ਨਹੀਂ ਕਹਿਣਾ ਲਿਖ ਨਾਮ ਸਾਲਾਹ ਲਿਖ ਲਿਖ, ਵਿਸਰਾਮ ਲਾਉਣਾ ਹੈ। ਲਿਖ ਨਾਮ ਇੱਥੇ ਠਮਕ, ਸਾਲਾਹ ਲਿਖ ਇੱਥੇ ਵਿਸਰਾਮ, ਲਿਖ ਇੱਥੇ ਯਮਕ ਲਾ ਦੇਣੀ ਹੈ। ਅੰਤ ਨ ਪਾਰਾਵਾਰ।
ਬਾਬਾ ਇਹੋ ਲੇਖਾ ਲਿਖ ਜਾਣ, ਜਿੱਥੈ ਲੇਖਾ ਮੰਗੀਐ ਤਿੱਥੈ ਹੋਏ ਸੱਚਾ ਨੀਸਾਨ। ਰਹਾਉ। ਜਿੱਥੈ ਮਿਲਹਿ ਵਡਿਆਈਆ, ਸਾਧ ਖੁਸ਼ੀਆ ਸਾਧ ਚਾਉ। ਤਿਨ ਮੁਖ ਟਿੱਕੇ ਨਿਕਲਹਿ।
ਹਾਂਜੀ, ਸਾਧ ਪੋਲੇ ਹੀ ਪਦ ਉਚਾਰਨ ਕਰਨੇ ਹਨ। ਸਾਧ ਖੁਸ਼ੀਆ ਸਾਧ ਚਾਉ, ਤੇਨ ਮੁਖ ਟਿੱਕੇ ਨਿਕਲੈ ਹੈ।
ਜਿਨ ਮਨ ਸੱਚਾ ਨਾਉ, ਕਰਮ ਮਿਲੈ ਤਾ ਪਾਈਐ, ਨਾਹੀ ਗੱਲੀ ਵਾਉ ਦੁਆਉ। ਇਕ ਆਵਹਿ ਇਕ ਜਾਹਿ ਉਠ, ਰਖੀਐ ਨਾਵ ਸਲਾਰ। ਇਕ ਉਪਾਏ ਮੰਗਤੇ, ਇਕ ਨਾ ਵੱਡੇ ਦਰਬਾਰ। ਅੱਗੇ ਗਿਆ ਨਾ ਜਾਣੀਐ, ਅੱਗੇ ਗਿਆ ਜਾਣੀਐ, ਵਿਣ ਨਾਵੈ ਵੇਕਾਰ।
ਅੱਗੇ ਗਿਆ ਜਾਣੀਐ, ਇੱਥੇ ਵਿਸਰਾਮ। ਵਿਣ ਨਾਵੈ ਵਿਕਾਰ, ਵਿਣ ਨਾਵੈ ਇੱਥੇ ਠਮਕ ਜੀ ਲਾ ਕੇ ਬੋਲਣਾ ਵਿਕਾਰ।
ਭੈ ਤੇਰਾ ਡਰ ਅਗਲਾ, ਖਾਪ ਖਾਪ ਛਿਜੈ ਦੇਹ।
ਖਾਪ ਖਾਪ ਇਹ ਪੋਲੇ ਹੀ ਪਦ ਬੋਲਨੇ ਆ। ਪੋਲਾ ਪਦ ਜਦੋਂ ਬੋਲਣਾ ਉਦੋਂ ਦੋ ਪਦਾਂ ਨੂੰ, ਦੋ ਅੱਖਰਾਂ ਨੂੰ ਜਿੰਨਾ ਲਮਕਾ ਕੇ ਬੋਲਾਂਗੇ ਵਧੀਆ ਬੋਲਿਆ ਜਾਏਗਾ। ਖਾਪ, ਜਾਪ, ਤਾਪ, ਮਾਪ ਜਾਂ ਮਾਨ, ਤਾਨ, ਧਾਨ, ਜੇ ਇਕੱਠੇ ਬੋਲਨੇ ਹੋਣ ਤਾਂ ਦੋਵੇਂ ਅੱਖਰਾਂ ਨੂੰ ਇਕੱਠੇ ਜੋੜ ਦੇ, ਖੱਪ, ਮੱਪ, ਤਪ, ਇਸ ਤਰ੍ਹਾਂ।
ਨਾਵ ਜਿਨਾ ਸੁਲਤਾਨ ਖਾਨ, ਹੋਦੇ ਡਿਠੇ ਖੇਹ। ਨਾਨਕ ਉੱਠੀ ਚੱਲਿਆ, ਸਭ ਕੂੜੇ ਟੁੱਟੇ ਨੇਹ।
ਸ੍ਰੀ ਰਾਗ ਮਹੱਲਾ ਪਹਿਲਾ। ਸਭ ਰਸ ਮਿੱਠੇ ਮੰਨਿਐ ਸੁਣਿਐ ਸਾਲੋਣੇ।
ਸਭ ਰਸ ਮਿੱਠੇ ਮੰਨਿਐ ਸੁਣਿਐ ਸਾਲੋਣੇ, ਖਟ ਤੁਰਸੀ ਮੁਖ ਬੋਲਣਾ।
ਹਾਂਜੀ, ਖਾਟ ਤੁਰਸੀ ਜਿਹੜਾ ਪਾਠ ਹੈ, ਸੰਬੰਧਕ ਪਾਠ ਹੈ, ਖਾਟ ਪੂਲਾ ਹੀ ਬੋਲਣਾ। ਖਾਟ ਤੁਰਸੀ ਮੁਖ ਬੋਲਣਾ।
ਮਾਰਨ ਨਾਦ ਕੀਏ ਛਤੀਹ ਅੰਮ੍ਰਿਤ ਭਾਉ ਏਕ।
ਛਤੀਹ ਇਸ ਤਰ੍ਹਾਂ ਨਹੀਂ ਬੋਲਣਾ, ਛੱਤੀਹ, ਛੱਤੀਹ, ਛੱਤੀਹ ਅੰਮ੍ਰਿਤ ਭਾਵ ਏਕ।
ਛਤੀਹ ਅੰਮ੍ਰਿਤ ਭਾਉ ਏਕ, ਜਾ ਕਉ ਨਦਰ ਕਰੇ। ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੈ ਤਨ ਪੀੜੀਐ।
ਜਿਤ ਖਾਧੈ ਤਾਨ ਪੀੜੀਐ, ਪੀੜੀਐ ਪੋਲਾ ਬੋਲਣਾ, ਖਾਧੈ ਨਹੀਂ ਕਹਿ ਦੇਣਾ ਦੱਦੇ ਦੇ ਨਾਲ, ਧੱਦਾ ਬੋਲਣਾ ਖਾਧੈ।
ਮਨ ਮਹਿ ਚੱਲਹਿ ਵਿਕਾਰ। ਰਹਾਉ। ਰਤਾ ਪਹਿਨਣ ਮਨ ਰਤਾ, ਸੁਪੇਦੀ ਸਤ ਦਾਨ।
ਰੱਤਾ ਪਹਿਨਣ ਮਨ ਨਹੀਂ ਕਹਿਣਾ, ਮਨ ਰੱਤਾ, ਮਨ ਪੋਲਾ ਹੀ ਬੋਲਣਾ। ਸੁਪੇਦੀ ਸਤ ਦਾਨ।
ਨੀਲੀ ਸਿਆਹੀ ਕਦਾ ਕਰਣੀ।
ਇਹ ਵੀ ਯਾਦ ਰੱਖਣ ਵਾਲੀ ਯਮਕ ਹੈ, ਨੀਲੀ ਪਦ ਤੇ ਯਮਕ ਲਾ ਦੇਣੀ ਹੈ। ਨੀਲੀ ਸਿਆਹੀ ਨਹੀਂ ਕਹਿਣਾ, ਨੀਲੀ ਸਿਆਹੀ ਕਦਾ ਕਰਨੀ।
ਪਹਿਰਣ ਪੈਰ ਧਿਆਨ, ਕਰਮ ਬੰਦ ਸੰਤੋਖ ਕਾ।
ਕਰਮ ਬੰਦ ਨਹੀਂ ਹੈ, ਕਮਰ ਬੰਦ ਸੰਤੋਖ ਕਾ।
ਕਮਰ ਬੰਦ ਸੰਤੋਖ ਕਾ।
ਕਮਰ ਤੇ ਬੰਨਣ ਵਾਲਾ ਇੱਕ ਕੱਪੜਾ ਹੁੰਦਾ ਹੈ, ਪਟਕਾ। ਹਾਂਜੀ।
ਧਨ ਜੋਬਨ ਤੇਰਾ ਨਾਮ, ਬਾਬਾ ਹੋਰ ਪਹਿਨਣ ਖੁਸ਼ੀ ਖੁਆਰ। ਜਿਤ ਪੈਧੈ ਤਨ ਪੀੜੀਐ, ਮਨ ਮਹਿ ਚੱਲਹਿ ਵਿਕਾਰ। ਰਹਾਉ। ਘੋੜੇ ਪਾਖਰ ਸੋਇਨੇ ਸਾਖਤ, ਬੂਝਣ ਤੇਰੀ ਵਾਟ। ਤਰਕਸ ਤੀਰ ਕਮਾਨ ਸਾਂਗ।
ਹਾਂਜੀ, ਇਹ ਤਰਕਸ ਹੀ ਬੋਲਣਾ। ਕਈ ਪਾਠੀ ਸਿੰਘਾਂ ਦੇ ਮੁਖ ਚੋਂ ਤਸਕਰ ਵੀ ਸੁਣਿਆ। ਤਸਕਰ ਦਾ ਅਰਥ ਹੁੰਦਾ ਚੋਰ ਤੇ ਤਰਕਸ ਦਾ ਅਰਥ ਹੁੰਦਾ ਭੱਥਾ। ਤਰਕਸ, ਤੀਰ, ਕਮਾਨ, ਸਾਂਗ।
ਤੇਗ ਬੰਦ ਗੁਣ ਧਾਤ, ਵਾਜਾ ਨੇਜਾ ਪਤ ਸਿਓ ਪ੍ਰਗਟ।
ਹਾਂਜੀ, ਇਹ ਵਿਸਰਾਮ ਇੱਥੇ ਹੀ ਲਾਉਣਾ ਹੈ। ਵਾਜਾ ਨੀਜਾ ਪਤ ਸਿਓ ਪ੍ਰਗਟ।
ਕਰਮ ਤੇਰਾ ਮੇਰੀ ਜਾਤ, ਬਾਬਾ ਹੋਰ ਚੜਨਾ ਖੁਸ਼ੀ ਖੁਆਰ।
ਹਾਂਜੀ, ਬਾਬਾ ਹੋਰ ਚੜਨਾ ਖੁਸ਼ੀ ਕੁਆਰ।
ਜਿਤ ਚੜਿਆ ਤਨ ਪੀੜੀਐ, ਮਨ ਮਹਿ ਚਲਹਿ ਵਿਕਾਰ। ਰਹਾਉ। ਘਰ ਮੰਦਰ ਖੁਸ਼ੀ ਨਾਮ ਕੀ, ਨਦਰ ਤੇਰੀ ਪਰਵਾਰ।
ਹੁਕਮ ਸੋਈ ਤੁਧ ਭਾਵਸੀ, ਹੋਰ ਆਖਣ ਬਹੁਤ ਅਪਾਰ। ਨਾਨਕ ਸੱਚਾ ਪਾਤਸ਼ਾਹ, ਪੂਛ ਨਾ ਕਰੇ ਵਿਚਾਰ।
ਹਾਂਜੀ, ਪੂਛ ਇੱਥੇ ਯਮਕ ਲਾ ਦੇਣੀ ਹੈ, ਪੂਛ ਨਾ ਕਰੇ ਵਿਚਾਰ।
ਬਾਬਾ ਹੋਰ ਸੌਣਾ ਖੁਸ਼ੀ ਖੁਆਰ, ਜਿਤ ਸੁਤੈ ਤਨ ਪੀੜੀਐ, ਮਨ ਮਹਿ ਚਲਹਿ ਵਿਕਾਰ। ਰਹਾਉ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।